ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਪਹਿਲਾ ਵਾਸਤਵਿਕ ਸੰਖਿਆਵਾਂ ਅਭਿਆਸ ਨੰਬਰ ਇੱਕ ਪੁਆਇੰਟ ਦੋ ਤੇ ਇਸ ਅਭਿਆਸ ਦੇ ਆਖਰੀ ਤਿੰਨ ਸਵਾਲ ਪੰਜਵਾਂ, ਛੇਵਾਂ, ਸੱਤਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਦਸਵੀਂ ਜਮਾਤ ਨਾਲ ਸੰਬੰਧਿਤ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ tenth math notes, ਇੱਕ ਹੈਗੀ ਹੈ tenth science, ਫਿਰ ਇੱਕ ਹੈਗੀ tenth English M C B, ਇੱਕ ਹੈਗੀ tenth English literature, ਇੱਕ ਹੈਗੀ tenth grammar, ਫਿਰ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ math shortcuts and tricks. ਸੋ ਉਹਨਾਂ ਪਲੇਲਿਸਟਾਂ ਨੂੰ ਵੀ ਤੁਸੀਂ ਜ਼ਰੂਰ ਖੋਲ੍ਹ ਕੇ ਦੇਖੋ। ਆਓ ਦੇਖੀਏ ਬੱਚਿਓ, ਹੁਣ ਪੰਜਵਾਂ ਸਵਾਲ ਕੀ ਕਹਿੰਦਾ ਹੈ। ਕਹਿੰਦੇ ਜਾਂਚ ਕਰੋ ਕਿ ਕੀ ਕਿਸੇ ਪ੍ਰਾਕ੍ਰਿਤਿਕ ਸੰਖਿਆ n ਦੇ ਲਈ ਸੰਖਿਆ ਛੇ ਦੀ ਘਾਤ n ਅੰਕ ਸਿਫਰ, ਜਿਹਨੂੰ ਜ਼ੀਰੋ ਕਹਿੰਦੇ ਆ, ਤੇ ਸਮਾਪਤ ਹੋ ਸਕਦੀ ਹੈ। ਬੜਾ ਵਧੀਆ ਸਵਾਲ ਹੈ ਬੱਚਿਓ ਵੀ ਛੇ ਦੀ ਘਾਤ ਇੱਕ ਲੈ ਲਓ ਤੇ ਛੇ ਬਣਦਾ ਹੈ, ਛੇ ਦੀ ਘਾਤ ਦੋ ਲੈ ਲਓ, ਛੇ ਛੇ ਛੱਤੀ ਬਣਦਾ ਹੈ। ਕਹਿੰਦੇ ਇਹਦਾ n ਜਿਹੜੀ ਪ੍ਰਾਕ੍ਰਿਤਿਕ ਸੰਖਿਆ ਹੈ, ਛੇ ਦੀ ਘਾਤ ਇੱਕ, ਦੋ, ਤਿੰਨ, ਚਾਰ, ਪੰਜ ਕੁਛ ਵੀ ਲੈ ਲਓ ਤੇ ਜਿਹੜੇ ਛੇ ਗੁਣਾ ਛੇ ਗੁਣਾ ਛੇ ਗੁਣਾ ਛੇ ਗੁਣਾ ਛੇ, ਕੋਈ ਵੀ ਸੰਖਿਆ ਕੋਈ ਐਸੀ ਹੋ ਸਕਦੀ ਹੈ ਕਿ ਜਿਹਦੇ ਅੰਤ ਵਿੱਚ ਇਕਾਈ ਅੰਕ ਜਿਹੜਾ ਹੈ ਉਹ ਸਿਫਰ ਆਵੇ। ਸੋ ਆਓ ਦੇਖੀਏ ਬੱਚਿਓ ਇਹ ਸਵਾਲ ਨੂੰ ਕਿੱਦਾਂ ਕਰਨਾ ਹੈ। ਸੋ ਅਸੀਂ ਸਵਾਲ ਇੱਦਾਂ ਲਿਖਾਂਗੇ, ਕਿਉਂਕਿ ਦਸ ਦਾ ਅਭਾਜ, ਕਿਉਂਕਿ ਸਿਫਰ ਕਿਹਾ ਨਾ, ਸਿਫਰ ਦਾ ਮਤਲਬ ਹੈ ਵੇ ਕਿ ਜਿੱਦਾਂ ਮੰਨ ਲਓ ਮੈਂ ਕਹਾਂ ਵੀਹ ਤੇ ਵੀਹ ਨੂੰ ਮੈਂ ਦੋ ਗੁਣਾ ਦਸ ਲਿਖ ਸਕਦਾ। ਜੇ ਮੈਂ ਲਿਖਾਂ ਦੋ ਸੌ ਤੇ ਦੋ ਸੌ ਨੂੰ ਵੀਹ ਗੁਣਾ ਦਸ ਲਿਖ ਸਕਦਾ। ਇਹਦਾ ਮਤਲਬ ਕਿ ਜੇ ਉਹ ਇਕਾਈ ਅੰਕ ਤੇ ਸਿਫਰ ਆ ਰਿਹਾ ਹੈ ਤੇ ਇਹਦਾ ਮਤਲਬ ਦਸ ਨਾਲ ਗੁਣਾ ਹੋ ਰਹੀ ਹੈ, ਇਹਦਾ ਮਤਲਬ ਕਿ ਉਹਦਾ ਇੱਕ ਇੱਕ ਗੁਣਨਖੰਡ ਦਸ ਜ਼ਰੂਰ ਹੋਏਗਾ। ਠੀਕ ਹੈ। ਸੋ ਅਸੀਂ ਲਿਖਾਂਗੇ ਕਿਉਂਕਿ ਦਸ ਦਾ ਅਭਾਜ ਗੁਣਨਖੰਡਨ ਬਰਾਬਰ ਦੋ ਗੁਣਾ ਪੰਜ ਹੈ। ਅਭਾਜ ਗੁਣਨਖੰਡ ਨਹੀਂ ਹੈਗਾ ਨਾ, ਦੋ ਗੁਣਾ ਪੰਜ। ਇਸ ਲਈ ਕਿਸੇ ਵੀ ਸੰਖਿਆ ਦੇ ਸਿਫਰ ਤੇ ਸਮਾਪਤ ਹੋਣ ਲਈ ਉਸ ਸੰਖਿਆ ਦੇ ਅਭਾਜ ਗੁਣਨਖੰਡਾਂ ਵਿੱਚ ਦੋ ਅਤੇ ਪੰਜ ਦੋਨਾਂ ਦੋਹਾਂ ਦੋਨਾਂ ਦਾ ਹੋਣਾ ਜ਼ਰੂਰੀ ਹੈ। ਤੁਸੀਂ ਬੱਚੇ ਤੀਹ ਲੈ ਲਓ, ਤੀਹ ਤੀਹ ਨੂੰ ਤੀਹ ਦੇ ਗੁਣਨਖੰਡ ਕਰਕੇ ਦੇਖੋ, ਤੀਹ ਵਿੱਚ ਸਿਫਰ ਆਉਂਦਾ ਨਾ, ਸੋ ਦੋ ਗੁਣਾ ਪੰਜ ਗੁਣਾ ਤਿੰਨ, ਦੋ ਗੁਣਾ ਤਿੰਨ ਗੁਣਾ ਪੰਜ, ਦੋ ਵੀ ਆ ਗਿਆ ਤੇ ਪੰਜ ਵੀ ਆ ਗਿਆ। ਚਾਲੀ ਲੈ ਲਓ, ਦੋ ਗੁਣਾ ਦੋ ਗੁਣਾ ਦੋ ਗੁਣਾ ਪੰਜ। ਅੱਸੀ ਲੈ ਲਓ, ਦੋ ਗੁਣਾ ਦੋ ਗੁਣਾ ਦੋ ਗੁਣਾ ਦੋ ਗੁਣਾ ਪੰਜ। ਕੋਈ ਵੀ ਸੰਖਿਆ ਲੈ ਲਓ ਜਿਹਦੇ ਅੰਤ ਵਿੱਚ ਸਿਫਰ ਆਉਂਦਾ ਹੋਵੇ ਤੇ ਜੇ ਤੁਸੀਂ ਉਹਦੇ ਅਭਾਜ ਗੁਣਨਖੰਡ ਕਰੋਗੇ ਤੇ ਤੁਸੀਂ ਦੇਖੋਗੇ ਉਹਦੇ ਵਿੱਚ ਦੋ ਦਾ ਤੇ ਪੰਜ ਦਾ ਜੋੜਾ ਜ਼ਰੂਰ ਆਏਗਾ। ਇੱਕ ਸਿਫਰ ਲਈ ਇੱਕ ਜੋੜਾ ਹੋਣਾ ਜ਼ਰੂਰੀ ਹੈ। ਜੇ ਦੋ ਸਿਫਰ ਆਉਂਦੇ ਨੇ ਤੇ ਦੋ ਦੂਣੀਆਂ ਆਉਣਗੀਆਂ ਤੇ ਦੋ ਪੰਜੇ ਆਉਣਗੇ। ਸੋ ਇਹਦਾ ਮਤਲਬ ਇਹ ਹੈ ਕਿ ਸਿਫਰ ਤੇ ਖਤਮ ਹੋਣ ਲਈ ਇੱਕ ਇੱਕ ਦੋ ਹੋਣਾ ਚਾਹੀਦਾ ਹੈ ਤੇ ਇੱਕ ਪੰਜ ਜ਼ਰੂਰ ਹੋਣਾ ਚਾਹੀਦਾ। ਬਸ ਜੇ ਇਹ ਪਤਾ ਲੱਗ ਗਿਆ ਤੇ ਫਿਰ ਸਵਾਲ ਮਤਲਬ ਕਿ ਸਾਡਾ ਹੋ ਜਾਏਗਾ। ਹੁਣ ਅਸੀਂ ਦੇਖਦੇ ਹਾਂ ਕਿ ਹੁਣ ਛੇ ਦੀ ਘਾਤ n ਦੇ ਅਸੀਂ ਕਰੀਏ ਜੇ ਗੁਣਨਖੰਡ ਤੇ ਇਦਾਂ ਹੀ ਹੋਏਗਾ ਨਾ, ਦੋ ਗੁਣਾ ਤਿੰਨ ਬ੍ਰੈਕਟ ਪਾ ਕੇ ਤੇ ਇਹਦੀ ਘਾਤ n, ਠੀਕ ਹੈ ਨਾ। ਹੁਣ ਛੇ ਨੂੰ ਹੋਰ ਛੋਟਾ ਕਰ ਸਕਦੇ ਹਾਂ? ਨਹੀਂ ਛੋਟਾ ਕਰ ਸਕਦੇ, ਇਹਦਾ ਅਭਾਜ ਗੁਣਨਖੰਡ ਹੀ ਹੈਗਾ ਦੋ ਗੁਣਾ ਤਿੰਨ। ਸੋ ਇਹ ਜਿਹੜੇ ਅਸੀਂ ਇਹ ਘਾਤ ਨੂੰ ਬ੍ਰੈਕਟ ਜਿਹੜੇ ਖੋਲ੍ਹਿਆ ਤੇ ਇਹ ਬਣ ਜਾਏਗਾ ਦੋ ਦੀ ਘਾਤ n ਤੇ ਗੁਣਾ ਤਿੰਨ ਦੀ ਘਾਤ n। ਭਾਵ ਛੇ ਦੀ ਘਾਤ n ਜਿਹੜੀ ਹੈ, ਤੁਸੀਂ ਜਿੰਨੀ ਮਰਜ਼ੀ ਲੈ ਲਓ, ਚਾਰ ਲੈ ਲਓ, ਛੇ ਲੈ ਲਓ, ਅੱਠ ਲੈ ਲਓ, ਦਸ ਲੈ ਲਓ, ਵੀਹ ਲੈ ਲਓ, ਸੌ ਲੈ ਲਓ, ਹਜ਼ਾਰ ਲੈ ਲਓ, ਉਹਦਾ ਰੂਪ ਕੀ ਹੋਏਗਾ? ਜਿਹੜੀ ਘਾਤ ਇੱਥੇ ਲਓਗੇ ਉਹੀ ਘਾਤ ਦੋ ਦੀ ਆ ਜਾਏਗੀ ਤੇ ਉਹੀ ਘਾਤ ਤਿੰਨ ਦੀ ਆ ਜਾਏਗੀ। ਭਾਵ ਦੁੱਕੀ ਤੇ ਆ ਰਹੀ ਏ, ਦੋ ਤੇ ਆ ਰਿਹਾ, ਪੰਜਾ ਨਹੀਂ ਆ ਰਿਹਾ। ਸੋ ਅਸੀਂ ਲਿਖਾਂਗੇ, ਅਸੀਂ ਦੇਖਦੇ ਹਾਂ ਕਿ ਸੰਖਿਆ ਛੇ ਦੀ ਘਾਤ n ਵਿੱਚ ਅਭਾਜ ਗੁਣਨਖੰਡ ਦੋ ਤੇ ਹੈ, ਇਹ ਦੇਖੋ ਦੋ ਤੇ ਹੈ, ਪਰ ਅਭਾਜ ਗੁਣਨਖੰਡ ਪੰਜ ਨਹੀਂ ਹੈ, ਇਸ ਕਰਕੇ ਸਿਫਰ ਤੇ ਅੰਤ ਨਹੀਂ ਹੋਏਗਾ। ਇਸ ਲਈ ਸੰਖਿਆ ਛੇ ਦੀ ਘਾਤ n ਅੰਕ ਸਿਫਰ ਤੇ ਸਮਾਪਤ ਨਹੀਂ ਹੋ ਸਕਦੀ। ਸੋ ਬੱਚਿਓ, ਬੜਾ ਹੀ ਰੋਚਕ ਤੇ ਬੜਾ ਹੀ ਵਧੀਆ ਸਵਾਲ ਸੀਗਾ। ਸੋ ਤੁਸੀਂ ਯਾਦ ਰੱਖਣਾ ਬੱਚਿਓ, ਕਿਸੇ ਵੀ ਸੰਖਿਆ ਦੇ ਸਿਫਰ ਤੇ ਸਮਾਪਤ ਹੋਣ ਲਈ ਉਸ ਸੰਖਿਆ ਦੇ ਗੁਣਨਖੰਡਾਂ ਵਿੱਚ ਦੋ ਤੇ ਪੰਜ ਦੋਨਾਂ ਦਾ ਆਣਾ ਲਾਜ਼ਮੀ ਹੈ, ਜ਼ਰੂਰੀ ਹੈ। ਠੀਕ ਹੈ ਜੀ। ਆਓ ਅਗਲਾ ਸਵਾਲ ਦੇਖੀਏ ਹੁਣ। ਛੇਵਾਂ ਸਵਾਲ ਕਹਿੰਦੇ ਵਿਆਖਿਆ ਕਰੋ ਕਿ ਤਿੰਨ ਸੱਤ ਗੁਣਾ ਗਿਆਰਾਂ ਗੁਣਾ ਤੇਰਾਂ ਜਮਾ ਤੇਰਾਂ, ਇਹ ਦੇਖੋ ਇੱਥੇ ਗੁਣਾ ਗੁਣਾ ਨੇ, ਜਮਾ ਤੇਰਾਂ ਹੈ, ਅਤੇ ਸੱਤ ਗੁਣਾ ਛੇ ਗੁਣਾ ਪੰਜ ਗੁਣਾ ਚਾਰ ਗੁਣਾ ਤਿੰਨ ਗੁਣਾ ਦੋ ਗੁਣਾ ਇੱਕ ਜਮਾ ਪੰਜ ਭਾਜ ਸੰਖਿਆਵਾਂ ਕਿਉਂ ਹਨ? ਸੋ ਬੱਚਿਓ ਬੱਚਿਓ ਇਹਦੇ ਵਿੱਚ ਜੋ ਸਾਡਾ ਇੱਕ ਫੰਡਾਮੈਂਟਲ ਥਿਓਰਮ ਹੈਗੀ ਹੈ ਬੀਜ ਗਣਿਤ ਬੀਜ ਗਣਿਤਿਕ ਦੀ, ਮਤਲਬ ਕਿ ਇਹ ਸੌਰੀ ਅੰਕ ਗਣਿਤਿਕ ਦੀ, ਅਰਥਮੈਟਿਕ ਦੀ ਜੋ ਫੰਡਾਮੈਂਟਲ ਥਿਓਰਮ ਹੈਗੀ ਹੈ, ਹਨਾ, ਉਹ ਅਸੀਂ ਵਰਤਾਂਗੇ। ਸੋ ਇਸੇ ਲਿਖਾਂਗੇ, ਅਸੀਂ ਜਾਣਦੇ ਹਾਂ ਕਿ ਭਾਜ ਸੰਖਿਆ ਉਹ ਸੰਖਿਆ ਹੁੰਦੀ, ਪਹਿਲੇ ਤੇ ਪਤਾ ਹੋਣਾ ਚਾਹੀਦਾ ਭਾਜ ਸੰਖਿਆ ਕਿਹੜੀ ਹੈਗੀ ਹੈ। ਅਭਾਜ ਸੰਖਿਆ ਤੇ ਸਾਨੂੰ ਪਤਾ ਹੈ ਜਿਹਦਾ ਜਿਹਦਾ ਇੱਕ ਅਤੇ ਸੰਖਿਆ ਦੇ ਆਪਣੇ ਆਪ ਤੋਂ ਇਲਾਵਾ ਕੋਈ ਹੋਰ ਗੁਣਨਖੰਡ ਨਹੀਂ ਹੁੰਦਾ। ਤੇ ਭਾਜ ਸੰਖਿਆ ਕਿਹੜੀ ਹੁੰਦੀ ਹੈ? ਉਹ ਸੰਖਿਆ ਹੁੰਦੀ ਹੈ ਜਿਸ ਦੇ ਇੱਕ ਅਤੇ ਆਪਣੇ ਆਪ ਤੋਂ ਇਲਾਵਾ ਵੀ ਕੋਈ ਹੋਰ ਗੁਣਨਖੰਡ ਹੁੰਦੇ ਹਨ। ਜਿਵੇਂ ਤਿੰਨ ਦਾ ਤਿੰਨ ਦਾ ਗੁਣਨਖੰਡ ਇੱਕ ਹੈ ਤੇ ਤਿੰਨ ਹੈ, ਤਿੰਨ ਅਭਾਜ ਸੰਖਿਆ ਹੈ, ਹੋਰ ਕੋਈ ਗੁਣਨਖੰਡ ਨਹੀਂ ਹੈਗਾ। ਪਰ ਜੇ ਚਾਰ ਲੈ ਲਈਏ, ਇਹਦਾ ਦੋ ਗੁਣਾ ਦੋ ਗੁਣਾ ਇੱਕ, ਭਾਵ ਚਾਰ ਵੀ ਹੈ, ਇੱਕ ਵੀ ਹੈ ਤੇ ਦੋ ਵੀ ਹੈ। ਸੋ ਬੱਚਿਓ, ਇਹ ਜਿਹੜਾ ਭਾਜ ਤੇ ਅਭਾਜ ਸੰਖਿਆ ਬਾਰੇ ਵੀ ਬੜੇ ਬੱਚਿਆਂ ਨੂੰ ਭੰਬਲ ਭੂਸਾ ਹੈ। ਸੋ ਮੈਂ ਤੁਹਾਨੂੰ ਸਲਾਹ ਦੇਵਾਂਗਾ ਕਿ ਜਿਹੜੀ ਮੇਰੇ ਚੈਨਲ ਤੇ ਪਲੇਲਿਸਟ ਹੈਗੀ ਹੈ ਗਣਿਤ ਦੇ ਸਿਧਾਂਤ, ਉਹਦੇ ਵਿੱਚ ਇੱਕ ਵੀਡੀਓ ਹੈਗਾ ਭਾਜ ਸੰਖਿਆਵਾਂ ਅਤੇ ਅਭਾਜ ਸੰਖਿਆਵਾਂ। ਸਮਾਂ ਕੱਢ ਕੇ ਉਸ ਵੀਡੀਓ ਨੂੰ ਜ਼ਰੂਰ ਦੇਖਿਓ। ਭਾਜ ਸੰਖਿਆਵਾਂ ਤੇ ਅਭਾਜ ਸੰਖਿਆਵਾਂ ਬਾਰੇ ਤੁਹਾਡੇ ਸਾਰੇ ਭੁਲੇਖੇ ਜਿਹੜੇ ਨੇ ਉਸ ਵੀਡੀਓ ਦੇਖ ਕੇ ਦੂਰ ਹੋ ਜਾਣਗੇ। ਉਹ ਬੜੇ ਵਿਸਥਾਰ ਦੇ ਨਾਲ, ਬੜੀਆਂ ਉਦਾਹਰਨਾਂ ਦੇ ਨਾਲ, ਮਿਸਾਲਾਂ ਦੇ ਨਾਲ ਮੈਂ ਉੱਥੇ ਬੜੇ ਵੇਰਵੇ ਦੇ ਨਾਲ ਸਮਝਾਇਆ ਹੈਗਾ। ਠੀਕ ਹੈ।
ਸੋ ਯਾਦ ਰੱਖਣਾ ਬੱਚਿਓ ਕਿ ਭਾਜ ਸੰਖਿਆ ਉਹ ਹੁੰਦੀ ਹੈ ਜਿਸ ਦੇ ਇੱਕ ਅਤੇ ਆਪਣੇ ਆਪ ਤੋਂ ਇਲਾਵਾ ਵੀ ਕੋਈ ਹੋਰ ਗੁਣਨਖੰਡ ਹੁੰਦੇ ਹਨ। ਠੀਕ ਹੈ ਜੀ। ਭਾਵ ਭਾਜ ਸੰਖਿਆ ਨੂੰ ਅਭਾਜ ਸੰਖਿਆਵਾਂ ਦੇ ਗੁਣਨਫਲ ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ। ਇਹ ਇਹ ਕਥਨ ਜਿਹੜੇ ਨੇ, ਇਹ ਦੋ ਸੈਂਟੈਂਸ, ਦੋ ਵਾਕ ਨੇ, ਇਹਨੂੰ ਚੰਗੀ ਤਰ੍ਹਾਂ ਸਮਝ ਲਓ, ਕੰਠ ਕਰ ਲਓ ਤੇ ਲਿਖਣ ਦਾ ਅਭਿਆਸ ਕਰ ਲਓ। ਠੀਕ ਹੈ। ਹੁਣ ਇਹ ਜਿਹੜਾ ਸਿਧਾਂਤ ਹੈ ਵੀ ਕੋਈ ਵੀ ਭਾਜ ਸੰਖਿਆ ਜਿਹੜੀ ਹੈਗੀ ਹੈ ਉਹਨੂੰ ਅਭਾਜ ਸੰਖਿਆਵਾਂ ਦੇ ਗੁਣਨਫਲ ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ। ਇਹਦਾ ਮਤਲਬ ਇਹ ਹੋਇਆ ਕਿ ਜੇ ਇਹਨਾਂ ਸੰਖਿਆਵਾਂ ਨੂੰ ਅਸੀਂ ਅਭਾਜ ਸੰਖਿਆਵਾਂ ਦੇ ਗੁਣਨਫਲ ਦੇ ਰੂਪ ਵਿੱਚ ਲਿਖ ਲਈਏ ਤੇ ਇਹਦਾ ਮਤਲਬ ਇਹ ਦੋਨੋਂ ਭਾਜ ਸੰਖਿਆਵਾਂ ਹਨ। ਠੀਕ ਹੈ। ਆਓ ਦੇਖੀਏ ਹੁਣ। ਸੋ ਇਹ ਵਾਲੀ ਸੰਖਿਆ ਲਈਏ ਪਹਿਲੇ, ਸੱਤ ਗੁਣਾ ਗਿਆਰਾਂ ਗੁਣਾ ਤੇਰਾਂ ਜਮ੍ਹਾਂ ਤੇਰਾਂ। ਹੁਣ ਦੇਖੋ ਇਹਦੇ ਤੇਰਾਂ ਇਹ ਜਮ੍ਹਾਂ ਹੈਗਾ, ਇੱਕ ਪਦ ਇਹ ਹੋ ਗਿਆ, ਇਹ ਇੱਕ ਪਦ ਹੈਗਾ ਤੇ ਦੂਜਾ ਪਦ ਹੈਗਾ ਤੇ ਵਿੱਚ ਜਮ੍ਹਾਂ ਦਾ ਨਿਸ਼ਾਨ ਹੈਗਾ। ਪਹਿਲੇ ਪਦ ਵਿੱਚ ਤੇਰਾਂ ਹੈਗਾ, ਦੂਜੇ ਦੂਜੇ ਪਦ ਵਿੱਚ ਵੀ ਤੇਰਾਂ ਹੈਗਾ। ਸੋ ਤੇਰਾਂ ਅਸੀਂ ਬਾਹਰ ਲੈ ਲਿਆ, ਕਾਮਨ ਲੈ ਲਿਆ, ਤੇਰਾਂ ਲੈ ਲਿਆ ਕਾਮਨ, ਤੇ ਇੱਥੇ ਕੀ ਬਚਿਆ? ਸੱਤ ਗੁਣਾ ਗਿਆਰਾਂ ਗੁਣਾ ਇੱਕ, ਸੱਤ ਗੁਣਾ ਗਿਆਰਾਂ ਗੁਣਾ ਇੱਕ, ਤੇ ਇੱਥੇ ਜਮ੍ਹਾਂ ਤੇਰਾਂ ਦੀ ਜਗ੍ਹਾ ਆ ਗਿਆ ਇੱਕ। ਠੀਕ ਹੈ। ਹੁਣ ਸੱਤ ਗੁਣਾ ਗਿਆਰਾਂ ਸਤੱਤਰ, ਸਤੱਤਰ ਏਕਮ ਸਤੱਤਰ, ਤੇ ਇਹ ਬਣ ਗਿਆ ਤੇਰਾਂ ਬ੍ਰੈਕਟ ਪਾ ਕੇ ਸਤੱਤਰ ਜਮ੍ਹਾਂ ਇੱਕ ਤੇ ਬਰਾਬਰ ਤੇਰਾਂ ਗੁਣਾ ਅਠੱਤਰ। ਹੁਣ ਅਠੱਤਰ ਦਾ ਤੇਰਾਂ ਦਾ ਤੇਰਾਂ ਤੇ ਅਭਾਜ ਸੰਖਿਆ ਹੈਗੀ ਹੈਗੀ ਹੈ, ਤੇ ਅਠੱਤਰ ਦਾ ਜਿਹੜੇ ਅਸੀਂ ਗੁਣਨਖੰਡ ਕੀਤਾ ਤੇ ਇਹ ਬਣ ਗਿਆ ਦੋ ਗੁਣਾ ਤਿੰਨ ਗੁਣਾ ਤੇਰਾਂ, ਕਿਉਂਕਿ ਦੋ ਤੀਆ ਛੇ ਤੇ ਤੇਰਾਂ ਛੇ ਅਠੱਤਰ। ਤੇ ਇਹਨੂੰ ਅਸੀਂ ਹੁਣ ਇਹ ਆਪਣਾ ਇਹ ਵੱਧਦੇ ਕ੍ਰਮ 'ਚ ਲਿਖ ਲੈਂਦੇ ਹਾਂ, ਦੋ ਗੁਣਾ ਤਿੰਨ, ਤੇ ਇਹ ਵੀ ਤੇਰਾਂ ਹੈਗਾ ਤੇ ਇਹ ਵੀ ਤੇਰਾਂ ਹੈਗਾ, ਸੋ ਤੇਰਾਂ ਦੀ ਘਾਤ ਦੋ। ਹੁਣ ਦੋ ਵੀ ਅਭਾਜ ਸੰਖਿਆ, ਤਿੰਨ ਵੀ ਅਭਾਜ ਸੰਖਿਆ ਤੇ ਤੇਰਾਂ ਵੀ ਅਭਾਜ ਸੰਖਿਆ ਹੈ। ਸੋ ਇਹ ਜਿਹੜੀ ਸੰਖਿਆ ਹੈਗੀ ਹੈ ਬੱਚਿਓ, ਇਹ ਵਾਲੀ ਜਿਹੜੀ ਦਿੱਤੀ ਹੋਈ ਹੈ, ਇਹ ਇਹਦੇ ਬਰਾਬਰ ਹੈ। ਤੇ ਇਹ ਕੀ ਹੈਗਾ? ਅਭਾਜ ਸੰਖਿਆਵਾਂ ਦਾ ਗੁਣਨਫਲ। ਕਿਉਂਕਿ ਸੰਖਿਆ ਸੱਤ ਗੁਣਾ ਗਿਆਰਾਂ ਗੁਣਾ ਤੇਰਾਂ ਜਮ੍ਹਾਂ ਤੇਰਾਂ ਨੂੰ ਅਭਾਜ ਸੰਖਿਆਵਾਂ ਦੇ ਗੁਣਨਫਲ ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ, ਇਸ ਲਈ ਇਹ ਸੰਖਿਆ ਇੱਕ ਅਭਾਜ ਸੰਖਿਆ ਹੈ। ਸੋ ਇਹ ਹੋ ਗਿਆ ਸਾਡਾ ਜਵਾਬ। ਤੇ ਇਹਨਾਂ ਨੇ ਪੁੱਛਿਆ ਨਾ ਵੀ ਕਿਉਂ ਹਨ, ਤੇ ਇਸ ਕਰਕੇ ਹਨ ਕਿਉਂਕਿ ਇਹਨਾਂ ਨੂੰ ਭਾਜ ਅਭਾਜ ਸੰਖਿਆਵਾਂ ਦੇ ਗੁਣਨਫਲ ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ। ਹੁਣ ਦੂਜੀ ਸੰਖਿਆ ਦੇਖੀਏ। ਦੂਜੀ ਸੰਖਿਆ ਹੈਗੀ ਹੈ ਸੱਤ ਗੁਣਾ ਛੇ ਗੁਣਾ ਪੰਜ ਗੁਣਾ ਚਾਰ ਗੁਣਾ ਤਿੰਨ ਇੱਦਾਂ ਕਰਕੇ। ਤੇ ਬੱਚਿਓ ਇੱਥੇ ਵੀ ਪੰਜ ਹੈਗਾ, ਦੇਖੋ ਇਹ ਇੱਥੇ ਵੀ ਦੋ ਪਦ ਨੇ, ਇੱਥੋਂ ਦੀ ਲੈ ਕੇ ਇਹ ਜਮ੍ਹਾਂ ਤੱਕ ਇੱਕ ਪਦ ਹੋ ਗਿਆ, ਇਹ ਦੂਜਾ ਪਦ ਹੋ ਗਿਆ। ਇੱਥੇ ਵੀ ਪੰਜ ਹੈਗਾ ਤੇ ਇੱਥੇ ਵੀ ਪੰਜ ਹੈਗਾ, ਸੋ ਅਸੀਂ ਪੰਜ ਬਾਹਰ ਲੈ ਲਿਆ। ਤੇ ਕੀ ਬਣੇ? ਸੱਤ ਗੁਣਾ ਛੇ ਤੇ ਪੰਜ ਦੀ ਜਗ੍ਹਾ ਆ ਗਿਆ ਇੱਕ, ਤੇ ਗੁਣਾ ਚਾਰ ਗੁਣਾ ਤਿੰਨ ਗੁਣਾ ਦੋ ਗੁਣਾ ਇੱਕ ਤੇ ਜਮ੍ਹਾਂ ਇੱਕ। ਠੀਕ ਹੈ। ਹੁਣ ਇਹਨੂੰ ਸਰਲ ਕਰ ਲੈਂਦੇ ਹਾਂ। ਇਹ ਹੋ ਗਿਆ ਸੱਤ ਛੇ ਬਿਆਲੀ, ਬਿਆਲੀ ਏਕਮ ਬਿਆਲੀ, ਇਹ ਲਿਖ ਲਿਆ, ਤੇ ਚਾਰ ਤੀਏ ਬਾਰਾਂ, ਬਾਰਾਂ ਦੂਣਾ ਚੌਵੀ, ਚੌਵੀ ਏਕਮ ਚੌਵੀ, ਤੇ ਚੌਵੀ ਲਿਖ ਲਿਆ ਜਮ੍ਹਾਂ ਇੱਕ। ਹੁਣ ਬਿਆਲੀ ਨੂੰ ਚੌਵੀ ਨਾਲ ਜਦੋਂ ਗੁਣਾ ਕੀਤਾ ਆ ਗਿਆ ਇੱਕ ਹਜ਼ਾਰ ਅੱਠ ਤੇ ਜਮ੍ਹਾਂ ਇੱਕ, ਤੇ ਇਹ ਬਣ ਗਿਆ ਪੰਜ ਗੁਣਾ ਇੱਕ ਹਜ਼ਾਰ ਨੌ। ਹੁਣ ਬੱਚਿਓ ਪੰਜ ਵੀ ਅਭਾਜ ਸੰਖਿਆ ਹੈ, ਤੇ ਇੱਕ ਹਜ਼ਾਰ ਨੌ ਵੀ ਅਭਾਜ ਸੰਖਿਆ ਹੈ, ਭਾਵੇਂ ਵੱਡੀ ਹੈ, ਪਰ ਤੁਸੀਂ ਚੈੱਕ ਕਰਕੇ ਦੇਖ ਲਓ, ਇਹ ਇੱਕ ਹਜ਼ਾਰ ਨੌ ਕਿਸੇ ਵੀ ਸੰਖਿਆ ਦੇ ਨਾਲ ਭਾਗ ਨਹੀਂ ਹੁੰਦੀ, ਸਿਰਫ ਆਪਣੇ ਆਪ ਨਾਲ ਭਾਗ ਹੋਏਗੀ। ਇੱਕ ਹਜ਼ਾਰ ਨੌ ਬਟਾ ਇੱਕ ਹਜ਼ਾਰ ਨੌ ਬਰਾਬਰ ਇੱਕ, ਤੇ ਜਾਂ ਇੱਕ ਨਾਲ ਭਾਗ ਹੋਏਗੀ, ਜੋ ਕਿ ਅਭਾਜ ਸੰਖਿਆਵਾਂ ਦੇ ਦੋ ਹੀ ਗੁਣਨਖੰਡ ਹੁੰਦੇ ਨੇ, ਇੱਕ ਸੰਖਿਆ ਆਪ ਤੇ ਇੱਕ ਇੱਕ, ਠੀਕ ਹੈ। ਸੋ ਇੱਕ ਸੌ ਨੌ ਵੀ ਅਭਾਜ ਸੰਖਿਆ ਹੈ। ਸੋ ਅਸੀਂ ਲਿਖਾਂਗੇ ਕਿਉਂਕਿ ਸੰਖਿਆ ਇਹ ਵਾਲੀ ਜਿਹੜੀ ਦਿੱਤੀ ਹੈ ਇਹਨਾਂ ਨੇ ਨੂੰ ਅਭਾਜ ਸੰਖਿਆਵਾਂ ਦੇ ਗੁਣਨਫਲ ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ, ਇਸ ਲਈ ਇਹ ਸੰਖਿਆ ਇੱਕ ਭਾਜ ਸੰਖਿਆ ਹੈ। ਇਹ ਵਾਲੀ ਸੰਖਿਆ ਜਿਹੜੀ ਹੈ, ਇਹ ਕਿਹੜੀ ਸੰਖਿਆ ਹੈ? ਇਹ ਭਾਜ ਸੰਖਿਆ ਹੈ। ਠੀਕ ਹੈ ਜੀ, ਅੱਗੇ ਚਲੀਏ। ਆ ਗਿਆ ਸੱਤਵਾਂ ਸਵਾਲ ਆਖਰੀ। ਕਿਸੇ ਖੇਡ ਦੇ ਮੈਦਾਨ ਦੇ ਚਾਰੇ ਪਾਸੇ ਇੱਕ ਚੱਕਰਾਕਾਰ ਰਸਤਾ ਹੈ ਤੇ ਇਸ ਮੈਦਾਨ ਦਾ ਇੱਕ ਚੱਕਰ ਲਗਾਉਣ ਲਈ ਰਿੰਪੀ ਨੂੰ ਅਠਾਰਾਂ ਮਿੰਟ ਲੱਗਦੇ ਹਨ, ਜਦ ਕਿ ਇਸ ਮੈਦਾਨ ਦਾ ਇੱਕ ਚੱਕਰ ਲਗਾਉਣ ਲਈ ਰਵੀ ਨੂੰ ਬਾਰਾਂ ਮਿੰਟ ਲੱਗਦੇ ਹਨ। ਮੰਨ ਲਓ ਕਿ ਉਹ ਦੋਨੋਂ ਇੱਕ ਹੀ ਸਥਾਨ ਅਤੇ ਇੱਕ ਹੀ ਸਮੇਂ ਤੇ ਚੱਲਣਾ ਸ਼ੁਰੂ ਕਰਦੇ ਹਨ ਅਤੇ ਇੱਕ ਹੀ ਦਿਸ਼ਾ ਵਿੱਚ ਜਾਂਦੇ ਹਨ। ਕਿੰਨੇ ਸਮੇਂ ਬਾਅਦ ਉਹ ਦੋਵੇਂ ਉਹ ਦੋਵੇਂ ਸ਼ੁਰੂ ਵਾਲੇ ਸਥਾਨ ਤੇ ਮੁੜ ਮਿਲਣਗੇ? ਦੋ ਬੰਦੇ ਸ਼ੁਰੂ ਹੋਏ ਵਿੱਚ ਚੱਕਰ ਕੱਟ ਰਹੇ ਨੇ, ਇੱਕ ਤੇਜ਼ ਤੁਰਦਾ ਪਿਆ, ਇੱਕ ਹੌਲੀ ਤੁਰਦਾ ਪਿਆ, ਤੇ ਕਿਤੇ ਨਾ ਕਿਤੇ ਆ ਕੇ ਉਹ ਆਪਸ ਵਿੱਚ ਮਿਲਣਗੇ, ਤੇ ਕਹਿੰਦੇ ਉਸੇ ਥਾਂ ਤੇ ਕਿਵੇਂ ਮਿਲਣਗੇ, ਕਦੋਂ ਮਿਲਣਗੇ? ਸੋ ਬੱਚਿਓ ਇੱਦਾਂ ਦੇ ਸਵਾਲ ਹੁੰਦੇ ਨੇ। ਇਹ ਸਵਾਲ ਹੋਏਗਾ ਐਲ ਸੀ ਐਮ ਦਾ, ਕਿਉਂਕਿ ਜਦੋਂ ਪੂਰਾ ਚੱਕਰ ਹੋਏਗਾ ਤੇ ਉਹ ਬੱਚਿਓ ਇੱਕ ਪਹਾੜਾ ਬਣ ਜਾਂਦਾ ਨਾ, ਜਿੱਦਾਂ ਇਹ ਜਿੱਦਾਂ ਹੋਏਗਾ, ਇਹ ਦੇਖੋ ਜਿੱਦਾਂ ਮੈਂ ਤੁਹਾਨੂੰ ਜ਼ੁਬਾਨੀ ਦੱਸ ਦਿੰਦਾ, ਅਠਾਰਾਂ ਏਕਮ ਅਠਾਰਾਂ, ਅਠਾਰਾਂ ਨੂੰ ਛੱਤੀ, ਠੀਕ ਹੈ, ਤੇ ਬਾਰਾਂ ਏਕਮ ਬਾਰਾਂ, ਬਾਰਾਂ ਨੂੰ ਛੱਤੀ, ਇਹ ਬਾਰਾਂ ਨੂੰ ਚੌਵੀ, ਬਾਰਾਂ ਤੀਹ ਛੱਤੀ। ਸੋ ਇੱਥੇ ਵੀ ਛੱਤੀ ਆ ਰਿਹਾ, ਇੱਥੇ ਵੀ ਛੱਤੀ ਆ ਰਿਹਾ। ਇਹਦਾ ਮਤਲਬ ਇਹ ਹੋਇਆ ਕਿ ਜਦੋਂ ਰਿੰਪੀ ਦੋ ਚੱਕਰ ਕੱਟ ਲੇਗੀ ਤੇ ਜਿਹੜੇ ਇਹ ਜਿਹੜਾ ਹੈਗਾ ਰਵੀ, ਇਹ ਤਿੰਨ ਚੱਕਰ ਕੱਟ ਲੇਗਾ ਤੇ ਮੁੜ ਕੇ ਉੱਥੇ ਮਿਲਣਗੇ, ਕਿਉਂਕਿ ਛੱਤੀ ਨਾਲ ਛੱਤੀ ਮਿਲ ਗਿਆ। ਇਹ ਮੈਂ ਤੁਹਾਨੂੰ ਜ਼ੁਬਾਨੀ ਸਮਝਾਇਆ, ਪਰ ਸਵਾਲ ਕਰਨਾ ਕਿੱਦਾਂ ਗਣਿਤ ਦੇ ਵਿੱਚ? ਕਿਉਂਕਿ ਰਿੰਪੀ ਅਤੇ ਰਵੀ ਦੋਨੋਂ ਇੱਕ ਹੀ ਥਾਂ ਅਤੇ ਇੱਕੋ ਹੀ ਸਮੇਂ ਤੇ ਚੱਲਣਾ ਸ਼ੁਰੂ ਕਰਦੇ ਹਨ ਅਤੇ ਇੱਕ ਹੀ ਦਿਸ਼ਾ ਵਿੱਚ ਜਾਂਦੇ ਹਨ, ਇਸ ਲਈ ਸ਼ੁਰੂ ਵਾਲੇ ਥਾਂ ਤੇ ਦੁਬਾਰਾ ਮਿਲਣ ਦਾ ਸਮਾਂ ਉਹਨਾਂ ਵੱਲੋਂ ਲਏ ਜਾਂਦੇ ਸਮਿਆਂ ਦਾ ਐਲ ਸੀ ਐਮ ਹੋਵੇਗਾ। ਠੀਕ ਹੈ ਜੀ, ਆਓ ਦੇਖੀਏ। ਸੋ ਐਲ ਸੀ ਐਮ ਲੈਣ ਲਈ ਕੀ ਕਰੀਦਾ ਬੱਚਿਓ? ਸੰਖਿਆਵਾਂ ਦਾ ਅਭਾਜ ਗੁਣਨਖੰਡ ਕਰੀਦਾ ਹੈ। ਸੋ ਅਠਾਰਾਂ ਅਤੇ ਬਾਰਾਂ ਦਾ ਅਭਾਜ ਗੁਣਨ ਖੰਡਨ ਕਰਨ ਤੇ ਅਠਾਰਾਂ ਦਾ ਅਭਾਜ ਗੁਣਨਖੰਡ ਕੀਤਾ ਦੋ ਗੁਣਾ ਤਿੰਨ ਗੁਣਾ ਤਿੰਨ, ਦੋ ਤੀਏ ਛੇ, ਛੇ ਤੀਏ ਅਠਾਰਾਂ, ਇਹ ਬਣ ਗਿਆ ਦੋ ਦੀ ਘਾਤ ਇੱਕ ਤੇ ਗੁਣਾ ਤਿੰਨ ਦੀ ਘਾਤ ਦੋ, ਤੇ ਬਾਰਾਂ ਹੋ ਗਿਆ ਦੋ ਗੁਣਾ ਦੋ ਗੁਣਾ ਤਿੰਨ, ਸੋ ਦੋ ਦੀ ਘਾਤ ਦੋ ਤੇ ਤਿੰਨ ਦੀ ਘਾਤ ਇੱਕ। ਹੁਣ ਬੱਚੇ ਧਿਆਨ ਨਾਲ ਦੇਖੋ, ਇੱਥੇ ਦੋ ਦੀ ਘਾਤ ਇੱਕ ਹੈ ਤੇ ਇੱਥੇ ਦੋ ਦੀ ਘਾਤ ਦੋ ਹੈ, ਤੇ ਜਿੱਥੇ ਦੋ ਦੀ ਘਾਤ ਇੱਕ ਹੈ ਉੱਥੇ ਤਿੰਨ ਦੀ ਘਾਤ ਦੋ ਹੈ, ਤੇ ਜਿੱਥੇ ਦੋ ਦੀ ਘਾਤ ਦੋ ਹੈ ਉੱਥੇ ਤਿੰਨ ਦੀ ਘਾਤ ਇੱਕ ਹੈ। ਸੋ ਵਧੀਆ ਇਹਨਾਂ ਨੇ ਕੀਤਾ ਤਾਂ ਕਿ ਸਾਨੂੰ ਇਹ ਪਤਾ ਲੱਗ ਜਾਏ ਕਿ ਜਦੋਂ ਅਸੀਂ ਕਹਿੰਦੇ ਵੱਡੀ ਘਾਤ ਵਾਲੇ ਸਾਰੇ ਗੁਣਨਖੰਡ ਚੁਣਨੇ ਨੇ, ਇਹਦਾ ਮਤਲਬ ਕੀ ਹੈਗਾ।
ਸੋ ਅਸੀਂ ਲਿਖਾਂਗੇ ਦੋ ਦੀ ਘਾਤ, ਕਿਉਂਕਿ ਐਲ ਸੀ ਐਮ ਦੇ ਵਿੱਚ ਸਾਰੇ ਗੁਣਨਖੰਡ ਲਏ ਜਾਂਦੇ ਨੇ, ਜਿਹੜੇ ਸਾਂਝੇ ਨੇ ਉਹਨਾਂ ਦੀ ਸਭ ਤੋਂ ਵੱਡੀ ਘਾਤ ਲਈ ਜਾਂਦੀ ਹੈ ਤੇ ਜਿਹੜੇ ਇਕੱਲੇ ਨੇ ਉਹ ਤੇ ਆਪਣੀ ਜੋ ਘਾਤ ਆਈ ਹੈ, ਕਿਉਂਕਿ ਇੱਕ ਹੀ ਇੱਕ ਵਾਰੀ ਆਇਆ ਤੇ ਜਿਹੜੀ ਘਾਤ ਹੈਗੀ ਉਹ ਉੱਦਾਂ ਦਾ ਉੱਦਾਂ ਲੈ ਲਈਦਾ। ਹੁਣ ਦੇਖੋ ਦੋ ਆਇਆ ਤੇ ਦੋ ਆਇਆ, ਪਰ ਦੋ ਦੀ ਘਾਤ ਇੱਕ ਹੈ ਤੇ ਦੋ ਦੀ ਘਾਤ ਦੋ ਹੈ, ਤੇ ਅਸੀਂ ਦੋ ਦੀ ਘਾਤ ਦੋ ਲਵਾਂਗੇ, ਠੀਕ ਹੈ। ਤੇ ਤਿੰਨ ਵੀ ਆਇਆ ਤੇ ਤਿੰਨ ਵੀ ਆਇਆ, ਤਿੰਨ ਦੀ ਇੱਕ ਘਾਤ ਵੀ ਆਈ ਹੈ, ਤਿੰਨ ਦੀ ਘਾਤ ਦੋ ਵੀ ਆਈ ਹੈ, ਤੇ ਪਰ ਅਸੀਂ ਤਿੰਨ ਦੀ ਘਾਤ ਦੋ ਲਵਾਂਗੇ। ਸੋ ਦੋ ਦੀ ਘਾਤ ਦੋ ਅਤੇ ਤਿੰਨ ਦੀ ਘਾਤ ਦੋ ਹਰੇਕ ਅਭਾਜ ਗੁਣਨਖੰਡ ਦੀ ਸਭ ਤੋਂ ਵੱਡੀ ਘਾਤ ਹੈ। ਇਸ ਲਈ ਐਲ ਸੀ ਐਮ ਅਠਾਰਾਂ ਬਾਰਾਂ ਦਾ ਹੋ ਜਾਏਗਾ ਦੋ ਦੀ ਘਾਤ ਦੋ ਗੁਣਾ ਤਿੰਨ ਦੀ ਘਾਤ ਦੋ, ਦੋ ਦੂਣੀ ਚਾਰ, ਤਿੰਨ ਤੀਆ ਨੌ ਤੇ ਚਾਰ ਨਹੀਂ ਛੱਤੀ। ਦੇਖੋ ਛੱਤੀ ਆ ਗਿਆ ਨਾ। ਭਾਵ ਰਿੰਪੀ ਅਤੇ ਰਵੀ ਦੋਨੋਂ ਸ਼ੁਰੂ ਵਾਲੇ ਥਾਂ ਤੇ ਛੱਤੀ ਮਿੰਟ ਬਾਅਦ ਦੁਬਾਰਾ ਮਿਲਣਗੇ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ ਇੱਕ ਪੁਆਇੰਟ ਦੋ ਦੇ ਆਖਰੀ ਤਿੰਨ ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।